ਕਿਵੇਂ ਤੁਹਾਨੂੰ ਮੁਸ਼ਕਲ ਖੜੀ ਹੈਗੀ ਆ, ਰੌਲਾ ਹੈਗਾ ਮੁਸ਼ਕਲ ਚੋਂ ਕਿਵੇਂ ਨਿਕਲਣਾ ਹੈਗਾ। ਮੁਸ਼ਕਲ ਚੋਂ ਨਿਕਲਣ ਵਾਸਤੇ ਅਸੀਂ ਇਹ ਮੋਰਚੇ ਦਾ ਰਾਹ ਚੁਣਿਆ ਹੈਗਾ ਵੀ ਖੇਤੀ ਸੰਕਟ ਜੇ ਹੱਲ ਕਰਾਉਣਾ ਵਾ, ਖੇਤੀ ਸੰਕਟ ਦਾ ਜੇ ਹੱਲ ਲੱਭਣਾ ਵਾ, ਉਹਦੇ ਲਈ ਇੱਕ ਹੀ ਚਾਰਾ ਵਾ ਵੀ ਅੰਦੋਲਨ ਲੜੀਏ। ਮਜ਼ਦੂਰਾਂ ਨੂੰ ਜੇ ਰੁਜ਼ਗਾਰ ਲੈ ਕੇ ਦੇਣਾ ਵਾ, ਇੱਕ ਹੀ ਰਾਹ ਰਹਿ ਗਿਆ ਵੀ ਅੰਦੋਲਨ ਕਰੀਏ। ਤੇ ਹੁਣ ਉਹ ਰਾਹ ਕੋਈ ਦੋਹਰੇ ਚੁਣਨ ਦੀ ਲੋੜ ਨਹੀਂ ਹੈਗੀ, ਅਸੀਂ ਰਸਤਾ ਚੁਣਿਆ ਹੋਇਆ ਵਾ ਔਰ ਉਹ ਰਾਹ ਅੱਜ 100 ਦਿਨ ਪੂਰੇ ਕਰ ਗਿਆ ਵਾ, ਉਸ ਰਾਹ ਤੇ ਚੱਲ ਰਹੇ ਹੈਗੇ ਆ। ਹੁਣ ਤਾਂ ਲੋੜ ਹੈਗੀ ਆ ਵੀ ਕਿੰਨੀ ਦੇਰ ਤੱਕ ਹੁਣ ਗਾਹਾਂ ਚੱਲੀਏ ਤੇ ਨਿਬੇੜਾ ਹੋਵੇ, ਇਹ ਸੋਚਣ ਦੀ ਲੋੜ ਆ। ਜੇ ਅਸੀਂ ਕੋਈ ਇੱਧਰੋਂ ਸਮਾਂ ਦੇ ਦਈਏ, ਉਸ ਸਮੇਂ ਦੇ ਵਿੱਚ ਤੁਸੀਂ ਕਹੋ ਵੀ ਇਹ ਸਮੇਂ 'ਚ ਤਾਂ ਨਹੀਂ ਨਿਬੜਿਆ ਹੈਗਾ, ਫਿਰ ਮੈਨੂੰ ਲੱਗਦਾ ਸਮਾਂ ਤੈਅ ਕਰਨਾ ਵੀ ਇਹੋ ਜਿਹਾ ਹੋਊਗਾ ਵੀ ਲੰਮੀ ਲੜਾਈ ਤੋਂ ਅਸੀਂ ਮੂੰਹ ਮੋੜ ਰਹੇ ਹਾਂ। ਅਸੀਂ ਇਹ ਕਹੀਏ ਵੀ ਜਿੰਨੀ ਦੇਰ ਤੱਕ ਦਿੱਲੀ ਦੀ ਸੱਤਾ ਦਾ ਢਿੱਡ ਨਹੀਂ ਭਰਦਾ, ਸਾਡਾ ਸਬਰ ਪਰਖਣ ਤੋਂ ਅਸੀਂ ਉਨੀ ਦੇਰ ਤੱਕ ਲੜਾਂਗੇ। ਜਿੱਦਣ ਦਿੱਲੀ ਦੀ ਸੱਤਾ ਦਾ ਸਬਰ ਪੂਰਾ ਹੋ ਜਾਏ, ਉਦੋਂ ਬਈ ਮੰਗਾਂ ਤੇ ਨਿਬੇੜਾ ਕਰ ਦਿਓ, ਅਸੀਂ ਫੈਸਲਾ ਕਰ ਲਾਂਗੇ। ਸਾਨੂੰ ਜਦੋਂ ਮੀਡੀਆ ਵਾਲੇ ਸਵਾਲ ਕਰਦੇ ਨੇ, ਇਹ ਕਿੰਨੀ ਦੇਰ ਤੱਕ ਲੜਾਈ ਲੜੀ ਜਾਊ? ਓਨੀ ਦੇਰ ਤੱਕ ਲੜੀ ਜਾਊ ਜਿੰਨੀ ਦੇਰ ਤੱਕ ਮਸਲਿਆਂ ਦਾ ਹੱਲ ਨਹੀਂ ਹੋ ਜਾਂਦਾ। ਮਸਲਨ ਆ 100 ਦਿਨ ਹੋ ਗਏ ਆ ਭਾਈ, 100 ਮਹੀਨੇ ਵੀ ਹੋ ਸਕਦੇ। ਹਜਮ ਹੋਈ ਕਿ ਨਹੀਂ ਹੋਈ? ਹੋਈ, ਇਹਨੂੰ ਹਜਮ ਕਰੋ ਮਾੜਾ ਜਿਹਾ। ਇਹ 100 ਮਹੀਨੇ ਵੀ ਲੱਗ ਸਕਦੇ ਆ। ਤਾਂ ਜੇ ਇਹ ਕਿਤੇ ਰਾਹ ਚੁਣ ਗਏ, ਮੈਨੂੰ ਨਹੀਂ ਲੱਗਦਾ ਦੋਹਰੇ ਕੋਈ ਪੰਗਾ ਲਊ ਸਾਡੇ ਨਾਲ। ਉਹਨਾਂ ਨੂੰ ਲੱਗਦਾ ਵੀ ਪੱਕੇ ਇਰਾਦੇ ਕਰਕੇ ਆਏ ਆ। ਕੋਈ ਨਹੀਂ ਕਿ 100 ਦਿਨ ਹੋਏ ਆ, 100 ਮਹੀਨਾ ਵੀ ਪੂਰਾ ਕਰ ਸਕਦੇ ਆ। ਫੈਸਲਾ ਦਿੱਲੀ ਨੇ ਕਰਨਾ ਵਾ, ਉਹਨਾਂ ਕੋਲੇ ਸੱਤਾ ਹੀ ਸਿਰਫ 5 ਸਾਲਾਂ ਦੀ ਹੁੰਦੀ ਆ, ਆਪਾਂ ਲੰਮਾ ਦਾਈਆ ਲੈ ਕੇ ਚੱਲੀਏ। ਜੇ ਮੰਨ ਲਓ ਕੋਈ ਮੰਗ ਮੰਨ ਵੀ ਲਈ, ਮੰਨ ਲਈਏ, ਫਿਰ ਕਿਹੜਾ ਆਪਾਂ ਅੰਦੋਲਨ ਛੱਡ ਦੇਣਾ? ਕਰਨਾ ਤੇ ਅੰਦੋਲਨ ਹੁਣ ਨਾਲੇ ਕੰਮ ਤੁਰਿਆ ਵਾ, ਸ਼ੈੱਡ ਵੀ ਬਣਿਆ, ਲੰਗਰ ਵੀ ਤਪੇ ਆ, ਕੰਮ ਸਾਰਾ ਚੱਲਿਆ, ਕਰੋੜਾਂ ਰੁਪਈਆ ਆਪਾਂ ਲਾਤਾ ਇੱਥੇ, ਦੋਹਰੇ ਫੇਰ ਕਰਦੇ ਰਹਾਂਗੇ। ਹੁਣ ਤਪੇ ਤਵੇ ਤੇ ਕੰਮ ਤੁਰਿਆ ਚੱਲੇ। ਤਾਂ ਇਸ ਕਰਕੇ ਮਨ ਬਣਾ ਲਓ ਵੀ ਇਹ ਮੋਰਚਾ ਲੰਮਾ ਚੱਲਾਗਾ, ਅਰੇ ਚੱਲੂਗਾ। ਅਰੇ ਇਹਨੂੰ ਚਲਾਇਆਂ ਤੋਂ ਬਗੈਰ ਖੇਤੀ ਸੰਕਟ ਦਾ ਕੋਈ ਹੱਲ ਵੀ ਨਹੀਂ ਹੈਗਾ। ਤੁਸੀਂ ਅੰਦੋਲਨ ਨੂੰ ਤਿੱਖਾ ਕਰ ਲਓ। ਜਿਸ ਕਿਸਮ ਦੀ ਭਾਰਤ ਦੀ ਸੱਤਾ ਵਾ, ਚੰਦ ਦਿਨਾਂ 'ਚ ਇਹਨੂੰ ਨਿਬੇੜਨਾ ਚਾਹੋ, ਤੁਸੀਂ ਵੱਡੇ ਇਕੱਠ ਕਰਕੇ ਥੋੜੇ ਸਮੇਂ 'ਚ ਇਹਦਾ ਨਿਬੇੜਾ ਕਰ ਲੋਗੇ। ਇਹ ਤਜਰਬਿਆਂ ਨਾਲ ਦਿੱਲੀ ਨਿਬੜੀ ਹੋਈ ਹੈ। ਔਰ ਇਹਦੋਂ ਗਾਹਾਂ ਇਹ ਵੀ ਦਿੱਲੀ ਦੀ ਕੋਸ਼ਿਸ਼ ਹੁੰਦੀ ਆ ਵੀ ਇਹਨਾਂ ਨੂੰ ਅਕਾ ਦਈਏ, ਥਕਾ ਦਈਏ। ਔਰ ਜੇ ਸਾਡੇ ਇਰਾਦੇ ਬਣ ਜਾਣ ਵੀ ਨਾ ਅੱਕਣ ਵਾਲੇ ਆ, ਨਾ ਥੱਕਣ ਵਾਲੇ ਆ, ਫਿਰ ਲੱਗਦਾ ਸਾਨੂੰ ਕੋਈ ਹਰਾਉਣ ਵਾਲਾ ਕੋਈ ਨਹੀਂ ਹੈਗਾ। ਸੋ 100 ਦਿਨ ਨਿਕਲਦਿਆਂ, ਆ ਬੈਠੇ ਮੇਰੇ ਲਾਗੇ ਆਗੂ, ਇੰਨੀ ਤੇਜ਼ ਜ਼ਿੰਦਗੀ ਜੀ ਆ, ਸਾਨੂੰ ਨਹੀਂ ਪਤਾ ਲੱਗਾ ਵੀ 100 ਦਿਨ ਕਿਹੜੇ ਵੇਲੇ, ਨਾ ਰਾਤ ਦਾ ਪਤਾ ਲੱਗਦਾ ਤੇ ਨਾ ਐਂ ਹੀ ਜਾਂਦੇ, ਦਿਨ ਚੜ੍ਹਿਆ ਤੇ ਗਿਆ। ਮੈਨੂੰ ਲੱਗਦਾ ਚਿੱਟੀਆਂ ਦਾੜ੍ਹੀਆਂ ਹੁੰਦੀਆਂ ਕਾਲੀਆਂ ਤੋਂ ਵੀ ਸਾਨੂੰ ਪਤਾ ਨਹੀਂ ਲੱਗਾ। ਇਨਸਾਨ ਕੋਲੇ ਸਮਾਂ ਨਹੀਂ ਹੈਗਾ। ਮੰਨ ਲਈਏ ਸਾਡੀ ਉਮਰ 100 ਸਾਲ, ਮੰਨ ਲਈਏ ਅੱਧੀ ਕੁ ਸੌਂ ਕੇ ਲੰਘਾਉਂਦੇ ਆ 50 ਸਾਲ, 50 ਰਹਿ ਗਈ। 12-14 ਸਾਲਾਂ ਤੱਕ ਮਸਾਂ ਹੋਸ਼ ਹੀ ਆਉਂਦੀ ਆ, ਔਰ ਅਖੀਰਲੇ 12-14 ਸਾਲ ਬੁਢਾਪੇ 'ਚ ਲੰਘ ਜਾਂਦੇ ਹੈਗੇ। ਮੈਨੂੰ ਨਹੀਂ ਲੱਗਦਾ ਬੰਦੇ ਕੋਲੇ 25 ਤੋਂ 30 ਸਾਲ ਤੋਂ ਵੱਧ ਸਮਾਂ ਕੰਮ ਕਰਨ ਵਾਸਤੇ ਹੈਗਾ ਵਾ। ਤੁਸੀਂ ਚੰਗੇ ਜੇ ਜਿਨ੍ਹਾਂ ਨੂੰ ਸੁਭਾਗ ਸਮਾਂ ਪ੍ਰਾਪਤ ਹੋਇਆ ਕਿ ਇਸ ਅੰਦੋਲਨ ਵਿੱਚ ਤੁਹਾਨੂੰ ਸਮਾਂ ਮਿਲ ਗਿਆ। ਇਹਦਾ ਦੁਰਉਪਯੋਗ ਨਹੀਂ ਕਰਨਾ, ਸਦਉਪਯੋਗ ਕਰਨਾ ਵੀ ਇਹ ਲੜਾਈ ਅਸੀਂ ਜਿੱਤ ਕੇ ਜਾਣੀ ਹੈ। ਜਿਹੜਾ ਭਾਜਪਾ ਦੇ ਘਰਾਂ ਨੂੰ ਇੱਥੋਂ ਆਪਾਂ ਐਲਾਨ ਕਰਨਾ ਸੀ ਵੀ ਜਾਣਾ ਵਾ, ਦੋਵਾਂ ਫੋਰਮਾਂ ਨੇ ਉਹਦੀ ਡੇਟ 28 ਰੱਖੀ ਹੋਈ ਆ ਪੰਜਾਬ ਤੇ ਹਰਿਆਣੇ ਦੇ ਵਿੱਚ। 28 ਮਈ ਨੂੰ ਚਾਹੇ ਉਹ ਨਵੇਂ ਜਿਹੜੇ ਐਮਪੀ ਦੇ ਉਮੀਦਵਾਰ ਨੇ, ਉਹਨਾਂ ਦੇ ਘਰਾਂ ਅਗਾੜੀ ਵੀ ਵੱਡਾ ਮੋਰਚਾ ਲੱਗ ਸਕਦਾ ਇੱਕ ਦਿਨ ਦਾ। ਚਾਹੇ ਕੋਈ ਹਰਿਆਣੇ ਦੇ ਵਿੱਚ ਮੰਤਰੀ ਨੇ, ਕੁਝ ਵੀ ਹੈਗੇ ਆ, ਇਹ ਹਰਿਆਣੇ ਵਾਲੀ ਸਾਡੀ ਟੀਮ ਫੈਸਲਾ ਕਰ ਲੂ, ਇਹ ਉਹਦਾ ਵੀ ਮੱਲਿਆ ਜਾ ਸਕਦਾ। ਸੋ 28 ਮਈ ਨੂੰ ਜਿਸ ਤਰ੍ਹਾਂ 100 ਦਿਨ ਤੇ ਅੱਜ ਆਏ ਜੇ, ਇਸੇ ਤਰੀਕੇ ਨਾਲ ਆਪਾਂ 28 ਮਈ ਨੂੰ ਪੂਰੇ ਪੰਜਾਬ ਤੇ ਹਰਿਆਣੇ ਦੇ ਵਿੱਚ ਭਾਜਪਾ
Ladies and gentlemen, on behalf of Kerala farmers and workers, I salute all the farmers and workers who are fighting for the rights of the people. This is a long-standing fight. In the month of March, when I came here, I asked Sarwan Singh Pandher ji, कितना दिन ये आंदोलन आगे चलेगा? पंधेर जी ने बोला, कितना साल हम लोग आंदोलन करेगा, हम लोग कर देगा, unless until MSP कानून, गारंटी कानून पास करने के तक हमारा आंदोलन आगे जाएगा। इसलिए उन्होंने बोला, आज हम 100 दिन का हमारा आंदोलन का, पीसफुल आंदोलन का 100 दिन का मीटिंग है। I salute all farmers organizations joined with Kisan Mazdoor Morcha and all the farmers organizations joined with Samyukta Kisan Morcha, non-political. This is the fight for the ethical right. हम लोग ये केवल इंडियन फार्मर्स का आंदोलन नहीं है। आज दुनिया में 15 देश में, in 15 countries, farmers आंदोलन is going on. This is against the fascist rule and against the corporate hegemony. This fight against the fascist rule and corporate hegemony is for the protection of the right of the farmers and the people. Food sovereignty, this is our right. बीज का राइट हमारा साथ चाहिए। सब food right, food sovereignty. Now food sovereignty is not with us. बीज से मार्केट तक सब कॉर्पोरेट का हाथ में है।
हमारा फूड सॉवरेंटी के लिए ये आंदोलन आगे जाएगा। मोदी और this fascist rule, मैंने बोल रहे केरला से एक सीट बीजेपी को नहीं दे देगा, एक सीट नहीं दे देगा। तमिलनाडु से एक सीट बीजेपी को नहीं दे देगा, नहीं दे देगा। साउथ से, तेलंगाना से, तेलंगाना से एक सीट बीजेपी को नहीं दे देगा। कर्नाटका उन्होंने ज्यादा सीट था लास्ट इलेक्शन में। This time you have seen हजारों महिलाओं का kind of videos published by a member of parliament, and Modi came and campaigned for him that you give me this fellow, I need him. उन्होंने मेरे को दे दो, मेरे को उन्होंने चाहिए, ऐसा आह्वान प्रधानमंत्री नरेंद्र मोदी कर्नाटका में दिया। इसलिए कर्नाटका से उनको सीट नहीं मिलेगा। उधर से तक आप हरियाणा, पंजाब, I am 100% sure this farmers agitation, this is the real opposition of India, not the political opposition. The farmers agitation is the real opposition against the corporate hegemony and against the fascist rule. So this fight, of course, under the leadership of the great farmer leaders of the country, we can make change. Our children will live in a very, very pleasant and harmful, peaceful life. So this fight against the fascist Modi rule till the success of our struggle. Our leaders, I request everybody to support. We are not able to come and sit with you more because of the heat too much. In Kerala, the monsoon started, the farming started, so lot of people are not came. Sorry for that. And I congratulate all of you for continuing the struggle wholeheartedly. We will be with you till the end of the struggle. Okay, thank you.
ਜਦ ਬਾਤਾਂ ਥਾਰੀ ਮੰਨੀ ਜਾਵੇਗੀ, ਸਰਕਾਰ ਦੀ ਨਹੀਂ ਮੰਨੀ ਜਾਵੇਗੀ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਸਤਿਕਾਰਯੋਗ ਬਜ਼ੁਰਗੋ, ਨੌਜਵਾਨ ਸਾਥੀਓ, ਮੇਰੀ ਮਾਤਾ ਔਰ ਭੈਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇੰਨੀ ਗਰਮੀ ਦੇ ਵਿੱਚ ਆਪਣੇ ਹੱਕੀ ਕਾਨੂੰਨ ਬਣਵਾਉਣ ਵਾਸਤੇ ਇੱਥੇ ਡਟੇ ਹੋਏ ਹਾਂ। ਅੱਜ ਆਪਣੇ ਅੰਦੋਲਨ ਨੂੰ ਲਗਾਤਾਰ 100 ਦਿਨ ਹੋ ਗਏ ਨੇ। ਸਰਕਾਰਾਂ ਬਹੁਤ ਚਾਹੁੰਦੀਆਂ ਸੀ ਵੀ ਇਹ ਲੋਕ ਉੱਠ ਜਾਣਗੇ, ਡਰ ਜਾਣਗੇ, ਅੱਕ ਜਾਣਗੇ, ਹਾਰ ਜਾਣਗੇ, ਲੇਕਿਨ ਆਪ ਲੋਕਾਂ ਦੇ ਜਜ਼ਬੇ ਦੇ ਅੱਗੇ ਸਰਕਾਰਾਂ ਝੁਕ ਗਈਆਂ ਹਨ, ਸਰਕਾਰਾਂ ਹਿੱਲ ਗਈਆਂ ਹਨ। ਵੱਡੇ ਵੱਡੇ ਸੀਐਮ ਬਦਲ ਦਿੱਤੇ ਨੇ, ਗ੍ਰਹਿ ਮੰਤਰੀ ਬਦਲ ਦਿੱਤੇ ਨੇ। ਇਹ ਤੁਹਾਡੇ ਅੰਦੋਲਨ ਦੀਆਂ ਪ੍ਰਾਪਤੀਆਂ ਹਨ। ਅੱਜ ਇਲੈਕਸ਼ਨ ਦਾ ਦੌਰ ਹੈ, ਸਾਰੇ ਸਾਥੀਆਂ ਨੂੰ ਫਿਕਰ ਹੈ ਵੀ ਮੋਦੀ ਹਰਾਣਾ ਹੈ, ਲੇਕਿਨ ਆਪਾਂ ਨੇ ਫਿਕਰ ਕਰਨਾ ਹੈ ਵੀ ਆਪਾਂ ਨੇ ਆਪਣੇ ਹੱਕ ਦੇ ਕਾਨੂੰਨ ਕਿਸ ਤਰ੍ਹਾਂ ਬਣਵਾਉਣੇ ਹਨ। ਕੀ ਸਰਕਾਰਾਂ ਬਦਲ ਕੇ ਸਾਡੇ ਹੱਕ ਦੇ ਕਾਨੂੰਨ ਬਣ ਜਾਣਗੇ? ਠੀਕ ਹੈ, ਜਿੱਥੇ 10 ਸਾਲ ਦੀ ਤਸ਼ੱਦਦ ਦੇ ਬਦਲੇ ਵੀ ਸਰਕਾਰਾਂ ਤੋਂ ਲੈਣੇ ਨੇ, ਲੇਕਿਨ ਇੰਨੇ ਅਵੇਸਲੇ ਨਾ ਹੋ ਜਾਇਓ ਵੀ ਆਪਾਂ ਸਰਕਾਰਾਂ ਬਦਲ ਕੇ ਘਰ ਬੈਠ ਜਾਈਏ ਵੀ ਸਾਡੇ ਹੱਕ ਦੇ ਕਾਨੂੰਨ ਬਣ ਜਾਣਗੇ। ਨਹੀਂ, ਆਪ ਲੋਕਾਂ ਨੂੰ ਇਸੇ ਤਰ੍ਹਾਂ ਇਕੱਠ ਕਰ ਕਰਕੇ ਆਪਣੇ ਹੱਕ ਦੇ ਕਾਨੂੰਨ ਬਣਾਉਣੇ ਪੈਣਗੇ। 75 ਸਾਲ ਦੇ ਵਿੱਚ ਕਿਸਾਨ ਤੇ ਮਜ਼ਦੂਰ ਦੇ ਹੱਕ ਦਾ ਕੋਈ ਵੀ ਕਾਨੂੰਨ ਨਹੀਂ ਬਣਿਆ। ਜਿੰਨੇ ਕਾਨੂੰਨ ਬਣੇ ਕਾਰਪੋਰੇਟ ਘਰਾਣਿਆਂ ਦੇ ਹੱਕ ਦੇ ਤੇ ਤੁਹਾਡੇ ਖਿਲਾਫ ਬਣੇ ਹਨ, ਚਾਹੇ ਉਹ ਤੁਹਾਡੀਆਂ ਜ਼ਮੀਨਾਂ ਖੋਸਣ ਦੀ ਗੱਲ ਹੈ, ਚਾਹੇ ਤੁਹਾਡੇ ਰੇਟਾਂ ਦੀ ਗੱਲ ਹੈ, ਚਾਹੇ ਤੁਹਾਨੂੰ ਪੜ੍ਹਾਈ ਤੋਂ ਦੂਰ ਰੱਖਣ ਦੀ ਗੱਲ ਹੈ। ਸਾਰੀ ਦੀ ਸਾਰੀ ਕੋਝੀ ਹਰਕਤਾਂ ਸਰਕਾਰਾਂ ਤੇ ਕਾਰਪੋਰੇਟ ਘਰਾਣਿਆਂ ਨੇ ਮਿਲ ਕੇ ਤੁਹਾਡੇ ਖਿਲਾਫ ਰਚੀਆਂ ਹਨ। ਆਪਾਂ ਨੇ ਆਪਣੇ ਹੱਕਾਂ ਦੇ ਕਾਨੂੰਨ ਬਣਾਉਣ ਵਾਸਤੇ ਆਪਾਂ ਨੇ ਜਥੇਬੰਦੀਆਂ ਦੇ ਨਾਲ ਜੁੜ ਕੇ ਰਾਜਨੀਤਿਕ ਪਾਰਟੀਆਂ ਨੂੰ ਸਬਕ ਸਿਖਾਉਂਦੇ ਹੋਏ ਬੜੀ ਖੁਸ਼ੀ ਹੁੰਦੀ ਹੈ। 2020 ਦੇ ਅੰਦੋਲਨ ਤੋਂ ਪਹਿਲਾਂ ਇਹ ਲੀਡਰ ਜਦ ਪਿੰਡ ਦੇ ਵਿੱਚ ਆਉਂਦੇ ਸੀ, ਸਾਰਾ ਪਿੰਡ ਪਾਣੀ ਭਰਦਾ ਸੀ, ਲੇਕਿਨ 2000 ਦੇ ਅੰਦੋਲਨ ਨੇ ਦੁਨੀਆ ਨੂੰ ਦਿਖਾਇਆ ਹੈ, ਇਹਨਾਂ ਲੀਡਰਾਂ ਨੂੰ ਰਸਤੇ ਪਾਇਆ ਹੈ। ਤੁਸੀਂ ਬਹੁਤ ਵਡਭਾਗੇ ਲੋਕ ਹੋ ਜਿਨ੍ਹਾਂ ਨੇ ਇਸ ਹਿੰਦੁਸਤਾਨ ਦੇ ਲੋਕਾਂ ਨੂੰ ਜਗਾਇਆ ਹੈ। ਜੰਮੂ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਦੀ ਜ਼ਮੀਨਾਂ ਬਚਾਉਣ ਦਾ ਕੰਮ ਤੁਸੀਂ ਕੀਤਾ ਹੈ। ਅੱਜ ਆਪਾਂ ਨੇ ਐਮਐਸਪੀ ਗਰੰਟੀ ਦਾ ਕਾਨੂੰਨ ਬਣਵਾਉਣਾ ਹੈ, ਭੂਮੀ ਅਧਿਗ੍ਰਹਿਣ 2013 ਲਾਗੂ ਕਰਾਉਣਾ ਹੈ, ਪ੍ਰਾਈਵੇਟ ਬਿਜਲੀ ਬਿੱਲ ਰੱਦ ਕਰਾਉਣਾ ਹੈ। ਮੇਰਾ ਕਿਸਾਨ ਤੇ ਮਜ਼ਦੂਰ ਘੱਟ ਤੋਂ ਘੱਟ ਰੇਟ ਤੇ ਫਸਲ ਵੇਚ ਕੇ, ਮਜ਼ਦੂਰ ਨੇ ਘੱਟ ਤੋਂ ਘੱਟ ਰੇਟ ਤੇ ਮਿਹਨਤ ਕਰਕੇ ਇਸ ਦੇਸ਼ ਦਾ ਨਿਰਮਾਣ ਕੀਤਾ ਹੈ। ਇਸ ਦੇਸ਼ ਦੇ ਨਿਰਮਾਣ ਵਾਸਤੇ ਆਪਣੇ ਪੇਟ ਨੂੰ ਬੰਨ੍ਹ ਕੇ ਰੱਖਿਆ ਹੈ, ਭੁੱਖਾ ਸੋਇਆ ਹੈ, ਭੁੱਖੇ ਮਿਹਨਤ ਕਰੀ ਹੈ। ਉਸ ਨੂੰ ਆਪਾਂ ਨੇ 10,000 ਰੁਪਏ ਪ੍ਰਤੀ ਮਾਹ ਪੈਨਸ਼ਨ ਦਿਵਾਣੀ ਹੈ। ਇਹ ਰਾਜਨੀਤਿਕ ਪਾਰਟੀਆਂ ਇਹ ਕੰਮ ਨਹੀਂ ਕਰਨਗੀਆਂ। ਜੇ ਤਿੰਨ ਕਾਨੂੰਨ ਰੱਦ ਹੋਏ ਤਾਂ ਆਪ ਲੋਕਾਂ ਦੇ ਇਕੱਠ ਨੇ ਰੱਦ ਕਰਾਏ ਨੇ। ਜੇ ਐਮਐਸਪੀ ਗਰੰਟੀ ਦਾ ਕਾਨੂੰਨ ਬਣੇਗਾ, ਇਹ ਕਾਨੂੰਨ ਆਪ ਦੇ ਹੱਕ ਦੇ ਬਣਨਗੇ, ਇਹ ਆਪ ਦੇ ਇਕੱਠਾਂ ਨੇ ਬਣਵਾਣੇ ਨੇ, ਇਹ ਦੂਜੀਆਂ ਪਾਰਟੀਆਂ ਰਾਜਨੀਤਿਕ ਲੋਕਾਂ ਨੇ ਨਹੀਂ ਬਣਵਾਣੇ। ਆਪਨੇ ਦੇਖਿਆ ਹੋਊਗਾ ਪਿਛਲੇ 15 ਦਿਨਾਂ ਦੇ ਵਿੱਚ ਰਾਤ ਨੂੰ ਕੋਈ ਕਿਸੇ ਪਾਰਟੀ ਦੇ ਵਿੱਚ ਸੌਂਦਾ ਹੈ, ਸਵੇਰੇ ਉੱਠ ਕੇ ਕਿਸੇ ਪਾਰਟੀ ਦੇ ਵਿੱਚ ਹੁੰਦਾ ਹੈ ਤੇ ਇਲੈਕਸ਼ਨ ਕਿਸੇ ਹੋਰ ਪਾਰਟੀ ਨਾਲ ਲੜਦਾ ਹੈ। ਇਸ ਕਰਕੇ ਇਹਨਾਂ ਨੂੰ ਤਾਂ ਕੁਰਸੀ ਚਾਹੀਦੀ ਹੈ, ਸਾਨੂੰ ਕੀ ਚਾਹੀਦਾ ਹੈ? ਆਪਣੇ ਬੱਚਿਆਂ ਦਾ ਭਵਿੱਖ ਚਾਹੀਦਾ ਹੈ, ਸਾਨੂੰ ਰੋਜ਼ਗਾਰ ਚਾਹੀਦਾ ਹੈ, ਸਾਨੂੰ ਸੌਖੀ ਪੜ੍ਹਾਈ ਚਾਹੀਦੀ ਹੈ, ਸਾਨੂੰ ਸਸਤਾ ਇਲਾਜ ਚਾਹੀਦਾ ਹੈ। ਉਸ ਵਾਸਤੇ ਇਹਨਾਂ ਰਾਜਨੀਤਿਕ ਪਾਰਟੀਆਂ ਨੂੰ ਤੁਸੀਂ ਕਿੱਥੇ ਖੜਾ ਖੜਾ ਕਰ ਦਿੱਤਾ। ਇਸ ਕਰਕੇ ਆਪ ਸਭ ਲੋਕਾਂ ਦੇ ਕੋਲ ਜੇ ਕੋਈ ਹੋਰ ਨਵਾਂ ਰਸਤਾ ਹੈ, ਦੱਸਣਾ ਜ਼ਰੂਰੀ ਇਹਨਾਂ ਜਥੇਬੰਦੀਆਂ ਨੂੰ, ਲੇਕਿਨ ਸਾਨੂੰ ਤਾਂ ਇੱਕੋ ਇੱਕ ਨਜ਼ਰ ਆਉਂਦਾ ਹੈ, ਤੁਸੀਂ ਸਭ ਵਰਗਾਂ ਦੇ ਲੋਕਾਂ ਨੂੰ ਇਕੱਠੇ ਕਰਕੇ 140 ਕਰੋੜ ਲੋਕਾਂ ਦੀ ਲੜਾਈ ਨੂੰ ਲੜਨ ਵਾਸਤੇ ਆਪਾਂ ਨੂੰ ਇਕੱਠਾ ਹੋਣਾ ਪਏਗਾ, ਤਾਂ ਇਹ ਸਰਕਾਰਾਂ ਤਾਂ ਹੀ ਸਿੱਧੀਆਂ ਹੋਣਗੀਆਂ। ਇਸ ਕਰਕੇ ਆਪਾਂ ਨੇ ਇਹੋ ਜਿਹਾ ਮਾਹੌਲ ਤਿਆਰ ਕਰਨਾ ਹੈ, ਕੋਈ ਵੀ ਆਉਣ ਵਾਲੀ ਸਰਕਾਰ ਇਹੋ ਜਿਹਾ ਨਾ ਸੋਚ ਸਕੇ ਵੀ ਮੈਂ ਕਿਸਾਨ ਦੇ ਮਜ਼ਦੂਰ ਦੇ ਖਿਲਾਫ ਕੋਈ ਕਾਨੂੰਨ ਬਣਾਵਾਂ। ਜੇ ਕੋਈ ਕਾਨੂੰਨ ਬਣਾਏ, ਫਿਰ ਉਹ ਕਿਸੇ ਧਰਤੀ ਦੇ ਉੱਤੇ ਪੈਰ, ਚਾਹੇ ਉਹ ਪਿੰਡ ਹੈ ਚਾਹੇ ਸ਼ਹਿਰ ਹੈ, ਜਿਹੜੇ ਵਰਗ ਸਾਡੇ ਨਾਲ ਸ਼ਾਮਲ ਨਹੀਂ, ਉਹਨਾਂ ਨੂੰ ਸ਼ਾਮਲ ਵੀ ਕਰਨਾ ਹੈ। ਉਹਨਾਂ ਨੂੰ ਦੱਸਣਾ ਹੈ ਕਿ ਐਮਐਸਪੀ ਗਰੰਟੀ ਦਾ ਕਾਨੂੰਨ ਬਲੈਕ ਰੋਕੇਗਾ, ਕਾਰਪੋਰੇਟ ਘਰਾਣਿਆਂ ਦੇ ਜਿਹੜੇ ਮੁਨਾਫੇ ਨੂੰ ਘੱਟ ਕਰੇਗਾ, ਉਹ ਐਮਐਸਪੀ ਗਰੰਟੀ ਦਾ ਕਾਨੂੰਨ ਹੈ। ਦੱਸਣਾ ਹੈ ਐਮਐਸਪੀ ਗਰੰਟੀ ਦੇ ਕਾਨੂੰਨ ਦੇ ਕਾਰਨ ਦੋ ਫਸਲਾਂ ਵਿਕਦੀਆਂ ਹਨ ਹਰਿਆਣਾ ਪੰਜਾਬ ਦੇ ਵਿੱਚ, ਉਹਨਾਂ ਦੀ ਕਦੀ ਬਲੈਕ ਨਹੀਂ ਹੁੰਦੀ। ਜਾਂ ਤੁਸੀਂ ਸਰਸੋਂ ਦੇ ਤੇਲ ਜਾਂ ਹੋਰ ਤੇਲਾਂ ਦੀ ਜਾਂ ਦਾਲਾਂ ਦੀ ਬਲੈਕ ਨੂੰ ਰੋਕਣਾ ਹੈ, ਪੂਰੇ ਵਰਗਾਂ ਨੂੰ ਸਮਝਾਉਣਾ ਪਏਗਾ ਕਿ ਤੁਸੀਂ ਐਮਐਸਪੀ ਗਰੰਟੀ ਦਾ ਕਾਨੂੰਨ ਬਣਵਾਓ, ਤਾਂ ਕਿ ਜਿਹੜੇ ਕਾਰਪੋਰੇਟ ਘਰਾਣੇ ਕਿਸਾਨਾਂ ਤੋਂ ਘੱਟ ਰੇਟ ਤੇ ਫਸਲ ਖਰੀਦਦੇ ਨੇ ਤੇ ਆਮ ਲੋਕਾਂ ਨੂੰ ਵੱਧ ਰੇਟ ਤੇ ਵੇਚਦੇ ਨੇ, ਜੇ ਤੁਹਾਡੀ ਜੇਬਾਂ ਦੀ ਲੁੱਟ ਨੂੰ ਰੋਕਣਾ ਹੈ, ਆਪਣੀ ਆਮਦਨ ਨੂੰ ਵਧਾਉਣਾ ਹੈ, ਤਾਂ ਆਪ ਸਭ ਲੋਕਾਂ ਨੂੰ ਐਮਐਸਪੀ ਗਰੰਟੀ ਦਾ ਕਾਨੂੰਨ ਬਣਾਉਣ ਵਾਸਤੇ ਅੰਦੋਲਨ ਦਾ ਸਮਰਥਨ ਕਰਨਾ ਪਏਗਾ। ਹੋਰ ਕੋਈ ਰਸਤਾ ਲੋਕਾਂ ਆਪ ਕੋਲ ਨਹੀਂ ਹੈਗਾ। ਇਹ ਗੱਲਾਂ ਸਮਝਾਉਣੀਆਂ ਪੈਣੀਆਂ। ਇਸ ਕਰਕੇ ਆਪ ਸਭ ਲੋਕਾਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ, ਧੰਨਵਾਦ ਕਰਦੇ ਹਾਂ ਪਾਣੀ ਦੀ ਛਬੀਲ ਲਾਉਣ ਵਾਲੇ ਮਹਾਂਪੁਰਸ਼ਾਂ ਦਾ, ਪਿੰਡ ਦੀ ਪੰਚਾਇਤਾਂ ਦਾ, ਜਿਨ੍ਹਾਂ ਜਿਨ੍ਹਾਂ ਸਾਥੀਆਂ ਨੇ ਲੰਗਰ ਲਾਏ ਉਹਨਾਂ ਸਾਥੀਆਂ ਦਾ, ਜਿਨ੍ਹਾਂ ਸਾਥੀਆਂ ਨੇ ਸਿਹਤ ਦਾ ਪ੍ਰਬੰਧ ਕੀਤਾ ਉਹਨਾਂ ਸਾਥੀਆਂ ਦਾ, ਸਭ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ। ਸਭ ਤੋਂ ਵੱਧ ਧੰਨਵਾਦ ਜਿਹੜੇ ਲੋਕ ਇੰਨੀ ਦੂਰ ਦੂਰ ਤੋਂ ਆ ਕੇ ਆਪਣੇ ਅੰਦੋਲਨ ਨੂੰ ਸਮਰਪਿਤ, ਚੱਲਦੇ ਹੋਏ ਇਲੈਕਸ਼ਨ ਨੂੰ ਛੱਡ ਕੇ, ਰਾਜਨੀਤਿਕ ਪਾਰਟੀਆਂ ਨੂੰ ਤਿਲਾਂਜਲੀ ਦੇ ਕੇ ਆਪਣੇ ਅੰਦੋਲਨਾਂ ਨੂੰ, ਆਪਣੀ ਹੱਕੀ ਮੰਗਾਂ ਵਾਸਤੇ ਇੱਥੇ ਇੰਨੀ ਗਰਮੀ ਦੇ ਵਿੱਚ, ਰੋਜ਼ ਅਖਬਾਰ ਦੇ ਵਿੱਚ ਖਬਰ ਆਉਂਦੀ ਹੈ 45 ਤੋਂ 50 ਡਿਗਰੀ ਤਾਪਮਾਨ ਹੋ ਜਾਏਗਾ, ਲੇਕਿਨ ਦੇਖ ਮੋਦੀ, 45 ਦੇ 50 ਡਿਗਰੀ ਦੇ ਤਾਪਮਾਨ ਦੇ ਉੱਤੇ ਮੇਰੀ ਮਾਤਾਵਾਂ, ਭੈਣਾਂ, ਬੱਚੇ, ਬਜ਼ੁਰਗ ਕਿਸ ਤਰ੍ਹਾਂ ਸੇਵਾ ਕਰਕੇ ਆਪਣੇ ਅੰਦੋਲਨ ਨੂੰ ਮਜ਼ਬੂਤ ਕਰ ਰਹੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਸਰਕਾਰ ਆਵੇ, ਆਪਾਂ ਨੇ ਇਸੇ ਤਰ੍ਹਾਂ ਮਜ਼ਬੂਤੀ ਦੇ ਨਾਲ ਹਰਿਆਣਾ, ਪੰਜਾਬ ਨਹੀਂ, ਪੂਰੇ ਦੇਸ਼ ਨੂੰ ਇੱਕ ਕਰਕੇ ਆਪਾਂ ਨੇ ਆਪਣੇ ਅੰਦੋਲਨ ਨੂੰ ਕਾਮਯਾਬ ਕਰਨਾ ਹੈ। ਇਹ ਕੋਈ ਅਤਕਥਨੀ ਨਹੀਂ ਹੈ। ਆਪਣੇ ਅੰਦੋਲਨ ਨੇ ਬਹੁਤ ਵੱਡੀਆਂ ਪ੍ਰਾਪਤੀਆਂ ਕਰੀਆਂ ਨੇ। ਕੋਈ ਕਹੇ ਵੀ ਕੁਝ ਨਹੀਂ ਮਿਲਿਆ, ਨਹੀਂ, ਗਿਲਾ ਸਾਨੂੰ ਆਪਣੇ ਤੋਂ ਵੀ ਹੈ, ਜਿਨ੍ਹਾਂ ਨੇ ਸਾਨੂੰ ਆਰਐਸਐਸ ਦਾ ਦੱਸਿਆ। ਜਦ ਸਾਡੇ ਸ਼ੁਭਕਰਨ ਵਰਗੇ ਨੂੰ ਸ਼ਹੀਦ ਕਰਿਆ, ਫਿਰ ਕੋਈ ਬੋਲ ਉਹਨਾਂ ਦੇ ਕੋਲ ਨਹੀਂ ਨਿਕਲਿਆ ਵੀ ਆਰਐਸਐਸ ਵਾਲਿਆਂ ਨੂੰ ਆਰਐਸਐਸ ਵਾਲਿਆਂ ਨੇ ਮਾਰਤਾ। ਕਿਸੇ ਨੇ ਸਾਨੂੰ ਬੀਜੇਪੀ ਦਾ ਦੱਸਿਆ, ਕਿਸੇ ਨੇ ਸਾਨੂੰ ਆਪ ਪਾਰਟੀ ਦਾ ਦੱਸਿਆ, ਕਿਸੇ ਨੇ ਸਾਨੂੰ ਕਾਂਗਰਸ ਦਾ ਦੱਸਿਆ। ਰੱਖੋ ਹੱਥ ਦਿਲ ਤੇ ਵੀ ਆਪਾਂ ਨੇ ਰਾਜਨੀਤਿਕ ਪਾਰਟੀਆਂ ਦੇ ਕਹਿਣ ਤੇ ਇਹ ਅੰਦੋਲਨ ਲੜਿਆ। ਇਹ ਅੰਦੋਲਨ ਸਮੇਂ ਦੀ ਮੰਗ ਸੀ। ਜੇ ਅਸੀਂ ਅੱਜ ਅੰਦੋਲਨ ਨਾ ਲੜਦੇ, ਇਹ ਬੀਜੇਪੀ ਦੀ ਰੱਥ ਰੁਕਣ ਵਾਲੀ ਨਹੀਂ ਸੀ। ਇਹ ਲੋਕ ਬਹੁਤ ਸਾਡੇ ਸਾਥੀ ਅੱਜ ਰਾਜਨੀਤਿਕ ਪਾਰਟੀਆਂ ਨੂੰ ਮਦਦ ਕਰ ਰਹੇ ਨੇ, ਬਹੁਤ ਕੁਝ ਬੋਲ ਰਹੇ ਨੇ, ਲੇਕਿਨ ਜੇ ਸੱਟ ਮਾਰੀ ਹੈ ਹਿੰਦੁਸਤਾਨ ਦੇ ਵਿੱਚ ਇਸ ਚੱਲਦੇ ਅੰਦੋਲਨ ਨੇ, ਤੁਹਾਡੇ 400 ਸਾਥੀਆਂ ਨੇ ਜਿਨ੍ਹਾਂ ਨੇ ਗੋਲੀਆਂ ਖਾਧੀਆਂ, ਤੁਹਾਡੇ ਉਹਨਾਂ ਬੱਚਿਆਂ ਨੇ, ਸ਼ੁਭਕਰਨ ਵਰਗੇ ਨੌਜਵਾਨਾਂ ਨੇ ਜਿਨ੍ਹਾਂ ਨੇ ਆਪਣੀ ਸ਼ਹਾਦਤ ਦਿੱਤੀ ਹੈ, ਔਰ ਉਹ ਸ਼ਹਾਦਤ ਵਿਅਰਥ ਨਹੀਂ ਜਾਏਗੀ। ਹਿੰਦੁਸਤਾਨ ਦੇ ਲੋਕਾਂ ਨੇ ਕੋਨੇ ਕੋਨੇ ਦੇ ਵਿੱਚ, ਗਲੀ ਗਲੀ ਦੇ ਵਿੱਚ ਬੀਜੇਪੀ ਦੇ ਲੋਕਾਂ ਨਾਲ, ਬੀਜੇਪੀ ਸਮਰਥਿਤ ਲੋਕਾਂ ਨੂੰ ਡੰਡਿਆਂ ਨਾਲ, ਸਵਾਲਾਂ ਨਾਲ, ਕਾਲੀ ਝੰਡੀਆਂ ਨਾਲ ਸਵਾਗਤ ਕਰਕੇ ਸ਼ੁਭਕਰਨ ਦੀ ਸ਼ਹਾਦਤ ਨੂੰ ਵਿਅਰਥ ਨਹੀਂ ਜਾਣ ਦਿੱਤਾ ਤੇ ਦੇਸ਼ ਦੇ ਰਾਜਨੀਤਿਕ ਮਾਹੌਲ ਨੂੰ ਬਦਲ ਕੇ ਰੱਖ ਦਿੱਤਾ ਹੈ। ਇਹ ਸਾਡੇ ਅੰਦੋਲਨ ਦੀ ਪ੍ਰਾਪਤੀਆਂ ਹਨ। ਇਸ ਕਰਕੇ ਆਪਾਂ ਨੇ ਆਪਣੇ ਅੰਦੋਲਨ ਨੂੰ, ਜਿਵੇਂ ਅੱਜ ਤੁਸੀਂ ਇੱਥੇ ਪਹੁੰਚ ਕੇ ਦੁਨੀਆ ਨੂੰ ਦਿਖਾਇਆ ਹੈ, ਸਾਡਾ ਅੰਦੋਲਨ ਸਿਖਰਾਂ ਤੇ ਹੈ, ਇਸੇ ਤਰ੍ਹਾਂ ਲਗਾਤਾਰ ਆਪਾਂ ਨੇ ਆਪਣੀ ਗਿਣਤੀ ਨੂੰ ਵਧਾ ਕੇ ਆਪਣੇ ਅੰਦੋਲਨ ਨੂੰ ਮਜ਼ਬੂਤੀ ਦੀ ਵੱਲ ਤੇ ਆਪਣੀ ਐਮਐਸਪੀ ਗਰੰਟੀ ਦੇ ਕਾਨੂੰਨ ਬਣਾਉਣ ਤੱਕ ਇਸੇ ਤਰ੍ਹਾਂ ਲੜਦੇ ਰਹਾਂਗੇ। ਇੰਨੀ ਕੁ ਬੇਨਤੀਆਂ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।